ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਰਜੀਤ ਕੌਰ ਸਾਹੋਕੇ, ਕਾਂਗਰਸ ਪਾਰਟੀ ਉਮੀਦਵਾਰ, ਹਲਕਾ ਫਰੀਦਕੋਟ। ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਬੇਨਤੀ ਕਰਦੀ ਹਾਂ, ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਮੈਂ ਪੰਦਰਾਂ ਸਾਲ ਐਜ ਏ ਟੀਚਰ ਸੇਵਾ ਨਿਭਾਈ ਹੈ ਔਰ ਮੈਂ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਸਾਰੇ ਆਉਣ ਵਾਲੀ ਇੱਕ ਜੂਨ ਨੂੰ ਆਪਣੇ ਸਾਰੇ ਮੁਲਾਜ਼ਮ ਭਾਈਚਾਰੇ ਨੂੰ ਔਰ ਜਿੰਨੇ ਵੀ ਤੁਸੀਂ ਮੇਰੇ ਨਾਲ ਪੜ੍ਹੇ ਹੋ, ਮੇਰੇ ਨਾਲ ਜੌਬ ਕਰਦੇ ਰਹੇ ਹੋ, ਔਰ ਮੈਂ ਸਾਰਿਆਂ ਨੂੰ ਅਪੀਲ ਬੇਨਤੀ ਕਰਦੀ ਹਾਂ ਕਿ ਮੈਨੂੰ ਵੋਟ ਤੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਔਰ ਤੁਸੀਂ ਸਾਰੇ ਜਾਣੇ ਅਮਰਜੀਤ ਕੌਰ ਸਾਹੋਕੇ ਬਣ ਕੇ ਆਉਣ ਵਾਲੀ ਇੱਕ ਜੂਨ ਨੂੰ ਇੱਕ ਇੱਕ ਵੋਟ ਹੈ ਜਿਹੜੀ ਚੋਣ ਨਿਸ਼ਾਨ ਪੰਜੇ ਤੇ ਭੁਗਤਾਓ, ਤਾਂ ਜੋ ਮੈਂ ਆਪਣੇ ਸਾਰੇ ਮੁਲਾਜ਼ਮ ਭਾਈਚਾਰੇ ਦੀਆਂ ਜਿੰਨੀਆਂ ਵੀ ਮੁਸ਼ਕਲਾਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਵਾਉਂਗੀ ਔਰ ਤੁਹਾਡੇ ਹਮੇਸ਼ਾ ਨਾਲ ਖੜੂੰਗੀ। ਜਿੱਥੇ ਵੀ ਮੇਰੀ ਸਪੋਰਟ ਦੀ ਲੋੜ ਹੋਊਗੀ, ਤੁਹਾਡੀ ਭੈਣ, ਤੁਹਾਡੀ ਸਿਸਟਰ, ਤੁਹਾਡੀ ਬੇਟੀ ਤੁਹਾਡੇ ਨਾਲ ਹਮੇਸ਼ਾ ਹਾਜ਼ਰ ਰਹੂੰਗੀ ਔਰ ਤੁਸੀਂ ਸਾਰਿਆਂ ਨੇ ਰਲ ਕੇ ਮੇਰਾ ਸਾਥ ਦੇਣਾ ਹੈ ਔਰ ਆਉਣ ਵਾਲੀ ਇੱਕ ਜੂਨ ਨੂੰ ਇੱਕ ਇੱਕ ਵੋਟ ਤੇ ਪਹਿਰਾ ਦੇ ਕੇ ਅਮਰਜੀਤ ਕੌਰ ਸਾਹੋਕੇ ਨੂੰ ਤੁਸੀਂ, ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਮੈਨੂੰ ਕਾਮਯਾਬ ਕਰੋਗੇ ਔਰ ਮੈਂ ਤੁਹਾਡੇ ਸਾਰੇ ਮੁਲਾਜ਼ਮਾਂ ਦੀ ਹਮੇਸ਼ਾ ਜਿੰਨੀਆਂ ਵੀ ਤੁਹਾਡੀਆਂ ਮੁਸ਼ਕਲਾਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨ ਦੀ ਕੋਸ਼ਿਸ਼ ਕਰੂੰਗੀ। ਸੋ ਮੈਂ ਅਪੀਲ ਬੇਨਤੀ ਕਰਦੀ ਹਾਂ ਕਿ ਮੈਨੂੰ ਵੋਟ ਤੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਔਰ ਤੁਸੀਂ ਮੇਰਾ ਸਾਥ ਦਿਓ। ਇੰਨੀਆਂ ਬੇਨਤੀਆਂ ਕਰਦੀ ਹੋਈ ਮੈਂ ਫਿਰ ਦੁਬਾਰਾ ਤੋਂ ਅਪੀਲ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਰਲ ਕੇ ਮੇਰਾ ਜ਼ਰੂਰ ਸਾਥ ਦਿਓਗੇ ਔਰ ਮੇਰੇ ਮੋਢੇ ਨਾਲ ਮੋਢਾ ਜੋੜ ਕੇ ਖੜੋਗੇ। ਮੈਨੂੰ ਤੁਹਾਡੀ ਵੋਟ ਤੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਰਜੀਤ ਕੌਰ ਸਾਹੋਕੇ, ਕਾਂਗਰਸ ਪਾਰਟੀ ਉਮੀਦਵਾਰ, ਹਲਕਾ ਫਰੀਦਕੋਟ। ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਬੇਨਤੀ ਕਰਦੀ ਹਾਂ, ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਮੈਂ ਪੰਦਰਾਂ ਸਾਲ ਐਜ ਏ ਟੀਚਰ ਸੇਵਾ ਨਿਭਾਈ ਹੈ ਔਰ ਮੈਂ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਸਾਰੇ ਆਉਣ ਵਾਲੀ ਇੱਕ ਜੂਨ ਨੂੰ ਆਪਣੇ ਸਾਰੇ ਮੁਲਾਜ਼ਮ ਭਾਈਚਾਰੇ ਨੂੰ ਔਰ ਜਿੰਨੇ ਵੀ ਤੁਸੀਂ ਮੇਰੇ ਨਾਲ ਪੜ੍ਹੇ ਹੋ, ਮੇਰੇ ਨਾਲ ਜੌਬ ਕਰਦੇ ਰਹੇ ਹੋ, ਔਰ ਮੈਂ ਸਾਰਿਆਂ ਨੂੰ ਅਪੀਲ ਬੇਨਤੀ ਕਰਦੀ ਹਾਂ ਕਿ ਮੈਨੂੰ ਵੋਟ ਤੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਔਰ ਤੁਸੀਂ ਸਾਰੇ ਜਾਣੇ ਅਮਰਜੀਤ ਕੌਰ ਸਾਹੋਕੇ ਬਣ ਕੇ ਆਉਣ ਵਾਲੀ ਇੱਕ ਜੂਨ ਨੂੰ ਇੱਕ ਇੱਕ ਵੋਟ ਹੈ ਜਿਹੜੀ ਚੋਣ ਨਿਸ਼ਾਨ ਪੰਜੇ ਤੇ ਭੁਗਤਾਓ, ਤਾਂ ਜੋ ਮੈਂ ਆਪਣੇ ਸਾਰੇ ਮੁਲਾਜ਼ਮ ਭਾਈਚਾਰੇ ਦੀਆਂ ਜਿੰਨੀਆਂ ਵੀ ਮੁਸ਼ਕਲਾਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਵਾਉਂਗੀ ਔਰ ਤੁਹਾਡੇ ਹਮੇਸ਼ਾ ਨਾਲ ਖੜੂੰਗੀ। ਜਿੱਥੇ ਵੀ ਮੇਰੀ ਸਪੋਰਟ ਦੀ ਲੋੜ ਹੋਊਗੀ, ਤੁਹਾਡੀ ਭੈਣ, ਤੁਹਾਡੀ ਸਿਸਟਰ, ਤੁਹਾਡੀ ਬੇਟੀ ਤੁਹਾਡੇ ਨਾਲ ਹਮੇਸ਼ਾ ਹਾਜ਼ਰ ਰਹੂੰਗੀ ਔਰ ਤੁਸੀਂ ਸਾਰਿਆਂ ਨੇ ਰਲ ਕੇ ਮੇਰਾ ਸਾਥ ਦੇਣਾ ਹੈ ਔਰ ਆਉਣ ਵਾਲੀ ਇੱਕ ਜੂਨ ਨੂੰ ਇੱਕ ਇੱਕ ਵੋਟ ਤੇ ਪਹਿਰਾ ਦੇ ਕੇ ਅਮਰਜੀਤ ਕੌਰ ਸਾਹੋਕੇ ਨੂੰ ਤੁਸੀਂ, ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਮੈਨੂੰ ਕਾਮਯਾਬ ਕਰੋਗੇ ਔਰ ਮੈਂ ਤੁਹਾਡੇ ਸਾਰੇ ਮੁਲਾਜ਼ਮਾਂ ਦੀ ਹਮੇਸ਼ਾ ਜਿੰਨੀਆਂ ਵੀ ਤੁਹਾਡੀਆਂ ਮੁਸ਼ਕਲਾਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨ ਦੀ ਕੋਸ਼ਿਸ਼ ਕਰੂੰਗੀ। ਸੋ ਮੈਂ ਅਪੀਲ ਬੇਨਤੀ ਕਰਦੀ ਹਾਂ ਕਿ ਮੈਨੂੰ ਵੋਟ ਤੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਔਰ ਤੁਸੀਂ ਮੇਰਾ ਸਾਥ ਦਿਓ। ਇੰਨੀਆਂ ਬੇਨਤੀਆਂ ਕਰਦੀ ਹੋਈ ਮੈਂ ਫਿਰ ਦੁਬਾਰਾ ਤੋਂ ਅਪੀਲ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਰਲ ਕੇ ਮੇਰਾ ਜ਼ਰੂਰ ਸਾਥ ਦਿਓਗੇ ਔਰ ਮੇਰੇ ਮੋਢੇ ਨਾਲ ਮੋਢਾ ਜੋੜ ਕੇ ਖੜੋਗੇ। ਮੈਨੂੰ ਤੁਹਾਡੀ ਵੋਟ ਤੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।